ਨਾਮ ਦਾ, ਤੁਸੀਂ ਨਾਮ ਤੇ ਕਿਉਂ ਖੜੇ ਹੋ? ਮਨਰੇਗਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ। ਉਹ ਕਹਿੰਦੇ 125 ਦਿਨ ਕਰ ਦਾਂਗੇ, ਪਰ ਕੰਮ ਬੰਦ ਕਰਤੇ ਸਾਰੇ। ਟੋਬਾ ਨਹੀਂ ਤੁਸੀਂ ਬਣਾ ਸਕਦੇ, ਖਾਲ ਨਹੀਂ, ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ, ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ। ਤੇ ਕਿੱਥੇ ਕਿੱਥੇ ਕਰਾਉਂਗੇ ਕੰਮ ਉਹਨਾਂ ਤੋਂ? ਤੇ 40% ਕਹਿੰਦੇ ਸਟੇਟ ਦੇਊਗੀ, ਪਹਿਲਾਂ 10% ਸੀ। ਸੋ ਇਹ ਤਾਂ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦਾ ਹੀ ਹੈ। ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ। ਇਹਨਾਂ ਕੀ ਲੈਣਾ ਨਾਮ ਤੋਂ? ਇਹਨਾਂ ਨੂੰ ਪੁੱਛ ਕੇ ਦੇਖੋ ਨਾਮ ਤੋਂ ਕੀ ਲੈਣਾ ਇਹਨਾਂ ਨੇ। ਇਹਨਾਂ ਨੂੰ ਕੰਮ ਨਾਲ ਮਤਲਬ ਹੈ, ਸਾਨੂੰ ਦਿਹਾੜੀ ਮਿਲ ਜੂਗੀ। ਪਹਿਲਾਂ 100 ਦਿਨ ਤੱਕ ਕਦੇ ਪੂਰਾ ਹੋਇਆ ਨਹੀਂ, 125 ਕਿਵੇਂ ਕਰ ਦੋਗੇ? ਉਤੋਂ ਕੰਮਾਂ ਤੇ ਪਾਬੰਦੀ ਲਾਤੀ। ਹਮੇਸ਼ਾ ਕੁਹਾੜੀ ਜਿਹੜੀ ਹੈ ਉਹ ਗਰੀਬਾਂ ਤੇ ਹੀ ਚੱਲਦੀ ਹੈ। ਪਹਿਲਾਂ ਅਗਨੀਵੀਰ ਕੀਤਾ ਇਹਨਾਂ ਨੇ ਵੀ ਫੌਜ ਦੇ ਵਿੱਚ ਅਗਨੀਵੀਰ 3 ਸਾਲਾਂ ਵਾਸਤੇ, 3 ਸਾਲਾਂ ਬਾਅਦ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ। ਕੀ ਕਰੋਗੇ ਤੁਸੀਂ?
ਹੋਰ ਵੀ ਬਿੱਲ ਆ ਰਹੇ ਨੇ, 100 ਬਿੱਲ ਆ ਰਹੇ ਆ, ਉਸ ਦਾ ਕਿਸਾਨ ਵੀ ਵਿਰੋਧ ਕਰ ਰਹੇ।
ਵਿਰੋਧ ਕਰਾਂਗੇ। Punjab ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ। ਜਿਹੜਾ ਵੀ Punjab ਦਾ ਵਿਰੋਧੀ ਬਿੱਲ ਹੈ, Punjab ਦੇ ਹੱਕ ਜਿਹਦੇ ਨਾਲ ਲਤਾੜੇ ਜਾਂਦੇ ਹੋਣ, Punjab ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਖਤਮ ਹੁੰਦੇ ਹੋਣ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਕਰਨੇ ਸੜਕਾਂ ਸਾਰੀਆਂ ਬਣ, 43,000 ਕਿਲੋਮੀਟਰ ਸੜਕਾਂ ਬਣਨਗੀਆਂ। ਪ੍ਰਧਾਨ ਮੰਤਰੀ ਯੋਜਨਾ ਛੱਡੋ ਜੀ, ਮੁੱਖ ਮੰਤਰੀ ਯੋਜਨਾ ਵਾਲਾ ਆਊ। ਪ੍ਰਧਾਨ ਮੰਤਰੀ ਵਾਲਾ ਪਤਾ ਹੀ ਨਹੀਂ ਕੀ ਕਰੀ ਜਾਂਦੇ ਰਹਿੰਦੇ। ਉਹ ਤਾਂ ਨਰੇਗਾ ਦੇ ਪੈਸੇ ਕੱਟਣ ਨੂੰ ਫਿਰਦੇ ਆ। ਨਰੇਗਾ ਦੇ ਪੈਸਿਆਂ 'ਚ ਹੁਣ ਦੱਸੋ, ਕਹਿੰਦੇ ਨਰੇਗਾ ਖਤਮ ਕਰ ਦਾਂਗੇ। ਚਲੋ ਹੁਣ ਉਹਦੇ ਵਾਸਤੇ ਵਿਰੋਧ ਕਰਦੇ ਆ ਹੁਣ ਵੀ ਨਰੇਗਾ ਤੁਸੀਂ ਕਿਵੇਂ ਖਤਮ ਕਰ ਦੋਗੇ? ਕਹਿੰਦੇ ਜੀ ਅਸੀਂ ਨਹੀਂ ਦਿੰਦੇ ਪੈਸੇ, ਸਰਕਾਰ, Punjab ਸਰਕਾਰ ਦੇ।
ਕਿ ਜਿਹੜੇ ਸਾਡੇ ਮੁੱਖ ਮੰਤਰੀ ਜੀ ਨੇ, ਉਹਨਾਂ ਦੇ ਸੁਭਾਅ ਦਾ ਬੜਾ ਅਮੀਰ ਗੁਣ ਹੈ ਕਿ ਜਦੋਂ ਵੀ ਸਮਾਂ ਮਿਲਦਾ ਹੈ, ਜਦੋਂ ਫੁਰਸਤ ਦੇ ਪਲ ਮਿਲਦੇ ਨੇ, ਤਾਂ ਕੋਸ਼ਿਸ਼ ਕਰਦੇ ਨੇ ਵੀ ਉਹ ਆਪਣੀ ਮਿੱਟੀ ਦੇ ਵਿੱਚ ਜਾਣ, ਆਪਣੇ ਲੋਕਾਂ ਦੇ ਵਿੱਚ ਜਾਣ ਤੇ ਆਪਣੇ ਜਿਹੜੇ ਦੋਸਤ ਮਿੱਤਰ ਨੇ ਜਾਂ ਉਹਨਾਂ ਨੂੰ ਸਾਰਿਆਂ ਨੂੰ ਮਿਲਣ।
ਆ ਬਣਿਆ ਵੀ ਉਦੋਂ ਆ, ਉਹ ਨਾਵਾਂ ਨੂੰ ਹਰਾ ਕੇ ਜਿਹੜੇ ਕਦੇ ਸੋਚਦੇ ਸੀ ਕਦੇ ਜਿੱਤਣੀ ਨਹੀਂ, ਜਿੱਤ ਨਹੀਂ ਦਿੰਦੇ ਕਿਸੇ ਨੂੰ। ਕੈਪਟਨ ਅਮਰਿੰਦਰ ਸਿੰਘ, ਬਾਦਲ ਸਾਹਿਬ, ਪਤਾ ਨਹੀਂ ਕਿੰਨੇ ਕੁ ਹੋਰ ਨਾਂ ਸੀਗੇ ਜਿਹੜੇ ਪਤਾ ਨਹੀਂ ਲੱਗਿਆ ਵੀ ਕਿੱਧਰ ਨੂੰ ਭੱਜੇ।
ਸਿਆਣੇ ਕਹਿੰਦੇ ਆ ਕਿ ਜਿੱਡੇ ਮਰਜ਼ੀ ਤੁਸੀਂ ਵੱਡੇ ਅਹੁਦੇ ਤੇ ਚਲੇ ਜਾਓ, ਜਿੰਨੀ ਮਰਜ਼ੀ ਤਰੱਕੀ ਕਰ ਲਓ, ਪਰ ਤੁਸੀਂ ਆਪਣੀਆਂ ਜੜ੍ਹਾਂ ਨਾਲ ਜ਼ਰੂਰ ਜੁੜੇ ਰਹੋ, ਆਪਣੇ ਲੋਕਾਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਬਜ਼ੁਰਗਾਂ ਨਾਲ, ਜਿਨ੍ਹਾਂ ਨਾਲ ਤੁਸੀਂ ਇਕੱਠੇ ਖੇਡਦੇ ਰਹੇ ਹੋ, ਜਿਨ੍ਹਾਂ ਤੋਂ ਅਸ਼ੀਰਵਾਦ ਲੈਂਦੇ ਰਹੇ ਹੋ, ਜਿਨ੍ਹਾਂ ਮਾਵਾਂ ਤੋਂ ਸਿਰ ਉੱਪਰ ਸਵਾਉਂਦੇ ਰਹੇ ਹੋ, ਜਿਨ੍ਹਾਂ ਚਾਚੇ ਤਾਇਆਂ ਤੋਂ ਝਿੜਕਾਂ ਖਾਂਦੇ ਰਹੇ ਹੋ, ਕਦੇ ਵੀ ਉਹਨਾਂ ਤੋਂ ਦੂਰ ਨਾ ਜਾਓ, ਮੁੱਖ ਨਾ ਮੋੜੋ।
ਮੈਂ ਕਦੇ ਵੀ ਕਿਤੇ ਵੀ ਜਾਵਾਂ ਦੁਨੀਆ ਭਰ 'ਚ, ਮੈਂ ਇਹ ਕਹਿਣਾ ਹੁੰਦਾ ਕਿ ਮੈਂ ਨੂੰ ਜੋ ਮਰਜ਼ੀ ਤੁਸੀਂ ਲੋਕਾਂ ਨੇ ਜਿਹੜੇ ਮਰਜ਼ੀ ਅਹੁਦੇ ਤੇ ਬਿਠਾਤਾ, ਪਰ ਮੈਂ ਆਪਦੇ ਯਾਰਾਂ ਦੋਸਤਾਂ ਤੋਂ, ਆਪਦੇ ਪਿੰਡ ਦੇ ਸਾਥੀਆਂ ਤੋਂ, ਆਪਣੇ ਪਿੰਡ ਦੇ ਲੋਕਾਂ ਤੋਂ ਮੈਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਪਿੱਪਲਾਂ ਬੋਹੜਾਂ ਥੱਲੇ ਖੇਡੇ ਹਾਂ, ਇਹਨਾਂ ਥੱਲੇ ਪੜ੍ਹੇ ਹਾਂ, ਸਾਹਮਣੇ ਵਾਲੇ ਸਕੂਲ 'ਚ ਪੜ੍ਹੇ ਹਾਂ ਤੇ ਹਰ ਗਲੀ ਹਰ ਘਰ ਦਾ ਮੈਨੂੰ ਨਕਸ਼ਾ ਯਾਦ ਹੈ। ਤੇ ਬੜਾ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ 'ਚ ਆਉਂਦੇ ਹਾਂ। ਫੰਕਸ਼ਨ ਬਹੁਤ ਵੱਡੇ ਵੱਡੇ ਕਰੀਦੇ ਆ, ਲੱਖਾਂ ਦੀ ਗਿਣਤੀ 'ਚ ਵੀ ਲੋਕ ਆਉਂਦੇ ਆ, ਪਰ ਜਿਹੜਾ ਨਜ਼ਾਰਾ ਬੋਹੜ ਥੱਲੇ ਆਉਂਦਾ ਹੈ, ਜਿਹੜਾ ਆਹ ਲੋਕਾਂ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦਾ ਨਜ਼ਾਰਾ ਆਉਂਦਾ ਹੈ। ਜਿਵੇਂ ਕੋਈ ਕੁੜੀ ਜਿੰਨੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਉਹਦੀ ਇੱਕੋ ਹੀ ਅਰਦਾਸ ਹੁੰਦੀ ਹੈ ਵੀ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸੋ ਇਹ ਪੇਕੇ ਨੇ, ਤੇ ਜਦੋਂ ਤੁਹਾਡੇ ਵੱਲੋਂ ਪਿੰਡ ਵੱਲੋਂ ਕੋਈ ਸੁੱਖ ਸੁਨੇਹਾ ਆਉਂਦਾ ਹੈ, ਮੈਨੂੰ ਖੁਸ਼ੀ ਹੋ ਜਾਂਦੀ ਹੈ। ਕੱਲ੍ਹ ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ, ਕਹਿੰਦੇ ਵੀ ਪਿੰਡੋਂ ਬਹੁਤ ਵੋਟਾਂ ਪਈਆਂ। ਮੈਂ ਕਿਹਾ ਮੈਂ ਤਾਂ ਕਦੇ ਵੋਟਾਂ ਮੰਗਣ ਜਾਂਦਾ ਨਹੀਂ ਪਿੰਡ, ਪਿੰਡ ਵਾਲੇ ਆਪ ਹੀ ਪਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਪੁੱਤ ਹੈ, ਸਾਡਾ ਭਤੀਜਾ ਹੈ, ਕਿਸੇ ਦਾ ਮੈਂ ਚਾਚਾ, ਕਿਸੇ ਦਾ ਮੈਂ ਪੋਤਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਪਿੰਡ ਵਾਲੇ ਲੋਕ ਇੰਨਾ ਪਿਆਰ ਕਰਦੇ ਆ। ਨਹੀਂ ਤਾਂ ਮੈਂ ਵੀ ਪੂਰੀ ਦੁਨੀਆ 'ਚ 17 17.5 ਸਾਲ ਦਾ ਸੀ ਜਦੋਂ ਤੋਂ ਘੁੰਮੀ ਜਾਣਾ। ਪਿੰਡਾਂ 'ਚ ਜਿਹੜੇ ਵੱਡੇ ਖਿਡਾਰੀ ਜਾਂ ਵੱਡੇ ਕਲਾਕਾਰ ਜਾਂ ਵੱਡੇ ਲੀਡਰ, ਉਹਨਾਂ ਨੂੰ ਆਪਦੇ ਪਿੰਡਾਂ 'ਚ ਵੜਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਦੋਂ ਉਹਦਾ ਕਾਰਨ ਇੱਕ ਹੁੰਦਾ, ਜਦੋਂ ਉਹ ਆਉਂਦੇ ਨੇ ਨਾ ਪਿੰਡਾਂ 'ਚ, ਉਹ ਵੱਡੇ ਬਣ ਕੇ ਆਉਂਦੇ ਆ। ਲੋਕ ਕਹਿੰਦੇ ਯਾਰ ਤੂੰ ਸਾਡੇ ਨਾਲ ਤਾਂ ਗੁੱਲੀ ਡੰਡਾ ਖੇਡਦਾ ਰਿਹਾ, ਤੂੰ ਯਾਰ ਹੁਣ ਤੂੰ ਵੱਡਾ ਬਣ ਗਿਆ, ਹੁਣ ਕਾਲੇ ਸ਼ੀਸ਼ੇ ਵਾਲੀ ਗੱਡੀ 'ਚ ਆਏਗਾ, ਹੁਣ ਤੂੰ ਐਨਕਾਂ ਲਾਏਗਾ। ਉਹ ਗੱਲਾਂ ਜਿਹੜੀਆਂ ਨੇ ਫਿਰ ਉਹ ਲੋਕਾਂ ਨੂੰ ਤੋੜ ਦਿੰਦੀਆਂ ਨੇ ਉਹ। ਸੋ ਇਸ ਕਰਕੇ ਜੜ੍ਹਾਂ ਨਾਲ ਜੁੜਨਾ ਬੜਾ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਜਾਣਦਾ ਮੈਂ, ਜਿਹੜੇ ਤੁਸੀਂ ਸਾਹਮਣੇ ਬੈਠੇ ਹੋ। ਸੋ ਤੁਹਾਡੀ ਸੁੱਖ ਸ਼ਾਂਤੀ ਵਾਸਤੇ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਦਿੱਤੀ ਹੋਈ ਹੈ, 3.5 ਕਰੋੜ ਲੋਕਾਂ ਦਾ ਜਿਹੜਾ ਖਿਆਲ ਰੱਖਣਾ ਹੈ, ਉਹ 'ਚੋਂ ਮਜ਼ਦੂਰ ਵੀ ਨੇ, ਦਿਹਾੜੀ ਵਾਲੇ ਵੀ ਨੇ, ਕਿਸਾਨ ਵੀ ਨੇ, ਖੇਤ ਮਜ਼ਦੂਰ ਵੀ ਨੇ, ਮੁਲਾਜ਼ਮ ਵੀ ਨੇ, ਉਹਦੇ 'ਚ ਰੇਹੜੀ ਵਾਲੇ ਵੀ ਨੇ, ਦੁਕਾਨਦਾਰ ਵੀ ਨੇ, ਵਪਾਰੀ ਵੀ ਨੇ, ਵੱਡੇ ਵਪਾਰੀ ਵੀ ਨੇ, ਹਰ ਕਿਸਮ ਦਾ ਬੰਦਾ ਇਸ 3.5 ਕਰੋੜ ਦੇ ਪੰਜਾਬ ਦੇ ਪਰਿਵਾਰ ਦੇ ਵਿੱਚ ਹੈ। ਉਸ ਪਰਿਵਾਰ ਦਾ ਮੁਖੀਏ ਦੇ ਤੌਰ ਤੇ ਮੇਰੀ ਜ਼ਿੰਮੇਵਾਰੀ ਲੱਗੀ ਹੋਈ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਹਰੇਕ ਨੂੰ, ਜਿਵੇਂ ਲਾਣੇਦਾਰ ਜਿਹੜਾ ਉਹ ਪਰਿਵਾਰ 'ਚ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ ਵੀ ਘਰ ਵੀ ਚਲਾਉਣਾ ਉਹਨੇ, ਨਾਲ ਉਹ ਇਹ ਵੀ ਦੇਖਦਾ ਰਹਿੰਦਾ ਕਿ ਫਸਲ 'ਚੋਂ ਕਿੰਨੇ ਪੈਸੇ ਆਉਣਗੇ ਤੇ ਘਰ ਤੇ ਕਰਜ਼ਾ ਕਿੰਨਾ ਕੁ ਹੋ ਗਿਆ, ਹੁਣ ਗਾਹਾਂ ਵਾਲੀ ਫਸਲ ਕਿੰਨੇ ਕੁ ਦੀ ਹੋ ਜਾਊਗੀ, ਕਿੰਨੇ ਕੁ ਨਾਲ ਆਪਣਾ ਸਰਦਾ, ਕਿੰਨੇ ਕੁ ਨਾਲ ਆਪਣਾ ਜਿਹੜਾ ਚਾਦਰ ਕਿੱਡੀ ਕੁ ਹੈ, ਉਸ ਹਿਸਾਬ ਨਾਲ ਘਰ ਚਲਾਉਂਦਾ ਉਹ। ਚੰਗਾ ਲਾਣੇਦਾਰ ਜਿਹੜਾ ਉਹ ਘਰ ਨੂੰ ਗਾਹਾਂ ਵਧਾ ਦਿੰਦਾ। ਜੇ ਕਿਤੇ ਘਰ ਦੇ ਵਿੱਚ ਫੁੱਟ ਪੈ ਜੇ, ਦੋ ਤਿੰਨ ਮੁੰਡੇ ਹੋਣ, ਉਹ ਉਹਨਾਂ ਚੋਂ ਇੱਕ ਦਾ ਮੂੰਹ ਕਿਸੇ ਪਾਸੇ ਨੂੰ ਹੋਵੇ, ਇੱਕ ਦਾ ਕਿਸੇ ਪਾਸੇ ਨੂੰ, ਉਹ ਘਰ ਬਰਬਾਦ ਹੁੰਦੇ ਵੀ ਦੇਖੇ ਆਪਾਂ ਨੇ ਵੀ ਉਹਨਾਂ ਦਾ ਘਰ ਯਾਰ ਬੜਾ ਵਧੀਆ ਸੀ, ਪਰ ਜਦੋਂ ਫਲਾਨੇ ਨੇ ਤਾਂ ਢਿੱਡ ਬੰਨ੍ਹ ਕੇ ਗੁਜ਼ਾਰਾ ਕਰਕੇ ਜ਼ਮੀਨ ਬਣਾਤੀ ਸੀ, ਪਰ ਯਾਰ ਔਲਾਦ ਮਾੜੀ ਨਿਕਲੇ। ਐਦਾਂ ਦੀਆਂ ਵੀ ਆਪਣੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਆਉਂਦੀਆਂ ਨੇ। ਸੋ ਪਿੰਡਾਂ ਦੀ ਜਿਹੜੀ ਤਰੱਕੀ ਹੈ ਉਹ ਏਕੇ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ। ਜਿਹੜੇ ਪਿੰਡਾਂ 'ਚ ਏਕਾ ਹੈ ਉਹ ਪਿੰਡਾਂ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਜਿਹੜੇ ਪਿੰਡਾਂ 'ਚ ਫੁੱਟ ਹੈ, ਧੜੇਬੰਦੀ ਹੈ, ਉਹ ਪਿੰਡ ਦਾ ਹੀ ਨੁਕਸਾਨ ਹੁੰਦਾ ਜੀ। ਇਹਨਾਂ ਦਾ ਕੁਝ ਨਹੀਂ ਜਾਂਦਾ ਲੀਡਰਾਂ ਦਾ। ਮੈਂ ਪਹਿਲੇ ਦਿਨੋਂ ਕੈਸਟਾਂ 'ਚ ਕਹਿੰਦਾ ਰਿਹਾ, ਇਹਨਾਂ ਦਾ ਕੁਝ ਨਹੀਂ ਜਾਂਦਾ, ਤਾਂ ਲੜਾ ਕੇ ਤੁਰ ਜਾਂਦੇ ਨੇ। ਗੰਡਾਸੇ ਆਪਾਂ ਚੱਕੀ ਫਿਰਦੇ ਰਹਿੰਦੇ ਹਾਂ, ਇੱਕ ਦੂਜੇ ਦੀਆਂ ਬਰਾਤਾਂ ਚੜ੍ਹਨੋਂ ਹਟ ਜਾਂਦੇ ਹਾਂ। ਅਕਾਲੀਆਂ ਦੀ ਬਰਾਤ ਹੈ, ਕਾਂਗਰਸੀਆਂ ਦੀ ਬਰਾਤ ਹੈ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਹਾਂ। ਉਹਨਾਂ ਦਾ ਭੋਗ ਹੈ, ਉਹਨਾਂ ਦਾ ਭੋਗ ਹੈ, ਆਪ ਉਹ ਇਕੱਠੇ ਬਹਿ ਜਾਂਦੇ ਨੇ ਚੰਡੀਗੜ੍ਹ, ਆਪਾਂ ਨੂੰ ਲੜਾ ਜਾਂਦੇ ਨੇ। ਸੋ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਪਿੰਡਾਂ ਵਾਲਿਓ, ਤੁਹਾਡੀ ਤਰੱਕੀ ਦਾ, ਤੁਹਾਡੇ ਜਵਾਕਾਂ ਦੀ ਤਰੱਕੀ ਦਾ ਇੱਕੋ ਹੀ ਰਾਹ ਹੈ ਕਿ ਏਕਾ ਰੱਖੋ, ਜਵਾਕਾਂ ਨੂੰ ਪੜ੍ਹਾਓ। ਪੜ੍ਹਾਉਣ ਵਾਸਤੇ ਸਹੂਲਤਾਂ ਦੇਣੀਆਂ ਸਰਕਾਰ ਦਾ ਕੰਮ ਹੈ, ਉਹਦੇ 'ਚ ਕੋਈ ਕਮੀ ਰਹੇ ਤਾਂ ਸਾਡੇ ਕੋਲ ਆਓ। ਸਕੂਲ ਵਧੀਆ ਮਿਲਣਗੇ, ਮਾਸਟਰ ਵਧੀਆ ਮਿਲਣਗੇ, ਮਾਸਟਰ ਨੂੰ ਟ੍ਰੇਨਿੰਗ ਦੇ ਕੇ ਆਉਂਦੇ ਆ ਸਿੰਗਾਪੁਰ ਤੋਂ, ਫਿਨਲੈਂਡ ਤੋਂ, ਅਹਿਮਦਾਬਾਦ ਤੋਂ ਮਾਸਟਰਾਂ ਨੂੰ ਟ੍ਰੇਨਿੰਗ ਦਵਾ ਕੇ ਲਿਆਉਂਦੇ ਆ ਵੀ ਨਵੇਂ ਤਰੀਕੇ ਪੜ੍ਹਾਈ ਦੇ ਜਿਹੜੇ ਆਏ ਨੇ ਉਹਦੇ ਨਾਲ ਸਾਡੇ ਜਵਾਕਾਂ ਨੂੰ ਪੜ੍ਹਾਓ। ਤੇ ਜਵਾਕਾਂ ਨੂੰ ਇਹ ਕਹਿੰਦੇ ਆ ਕਿ ਟੈਸਟ ਦੇ ਦਾ, ਚਾਹੇ ਸਾਡੇ ਪਿੰਡ ਦਾ ਚਾਹੇ ਜਿਹੜੇ ਮਰਜ਼ੀ ਪਿੰਡ ਦਾ, ਜੇ ਤੇਰੇ ਨੰਬਰ ਆ ਗਏ ਤੈਨੂੰ ਕੋਈ ਨਹੀਂ ਰੋਕ ਸਕਦਾ, ਸਰਕਾਰ ਦੀ ਚਿੱਠੀ ਘਰੇ ਆਉਂਦੀ ਹੈ। ਕਈ ਵਾਰੀ ਉੱਥੇ ਨੌਕਰੀ ਵੰਡਣ ਦਾ ਸਮਾਰੋਹ ਹੁੰਦਾ, ਕਈ ਵਾਰੀ ਚੰਡੀਗੜ੍ਹ, ਕਈ ਵਾਰੀ ਲੁਧਿਆਣੇ। ਮੈਂ ਪੁੱਛ ਲੈਂਦਾ ਕਈ ਵਾਰੀ, ਜਾਂ ਉਹ ਆਪ ਹੀ ਦੱਸ ਦਿੰਦੇ, ਬਾਈ ਜੀ ਮੈਂ ਸਤੌਜ ਤੋਂ। ਮੈਂ ਕਿਹਾ ਤੂੰ ਕਿਹਨਾਂ ਦਾ, ਕਿਹੜੇ ਪਰਿਵਾਰ ਚੋਂ ਹੈ? ਕੋਈ ਮੈਨੂੰ ਇੱਕ ਗੁਲੀਏ ਕੇ ਪਰਿਵਾਰ ਚੋਂ ਮਿਲੇ ਸੀ ਮੈਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਪਿੰਡ ਦੇ ਬਹੁਤ ਮਿਲਦੇ ਆ, ਮੈਨੂੰ ਪਤਾ ਨਹੀਂ ਹੁੰਦਾ ਪਰ ਉਹ ਵੀ ਉਹ ਸਤੌਜ ਦਾ ਹੈ। ਕਈ ਵਾਰੀ ਗਾਹਾਂ ਵਾਲੀ ਪੀੜ੍ਹੀ ਨੂੰ ਮੈਂ ਘੱਟ ਜਾਣਦਾ, ਪਰ ਖੁਸ਼ੀ ਹੁੰਦੀ ਹੈ। ਫਿਰ ਮੈਂ ਪੁੱਛ ਲੈਂਦਾ, ਕੋਈ ਸਿਫਾਰਿਸ਼ ਪੁੱਛ ਤਾਂ ਨਹੀਂ ਲਾਈ ਕਿਤੇ ਪਿੰਡ ਦਾ ਕਰਕੇ ਤਾਂ ਨੌਕਰੀ ਲੈ ਕੇ ਆਇਆ? ਨਾ ਜੀ, ਮੈਂ ਪੇਪਰ ਦੇ ਕੇ ਮੇਰੇ ਇੰਨੇ ਨੰਬਰ ਆਏ ਨੇ, ਹੁਣ ਮੈਂ ਦੂਜੀ ਨੌਕਰੀ ਲੈਣ ਲੱਗਿਆ, ਹੁਣ ਮੈਂ ਤੀਜੀ ਲੈਣ ਲੱਗਿਆ। ਸੋ ਜਿੰਨੇ ਵੀ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਲੋਕ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਮੈਨੂੰ ਜਿੰਨੇ ਮੇਰੇ ਪਿੰਡ ਦੇ ਲੋਕ ਪਿਆਰੇ ਨੇ, ਜਿੰਨੀਆਂ ਮੇਰੀਆਂ ਮਾਵਾਂ, ਮੇਰੀਆਂ ਚਾਚੀਆਂ, ਮੇਰੀਆਂ ਤਾਈਆਂ ਮੈਨੂੰ ਪਿਆਰੀਆਂ ਨੇ, ਜਿੰਨੇ ਉਹਨਾਂ ਦੇ ਜਵਾਕ ਪਿਆਰੇ ਨੇ, ਓਨੇ ਮੈਨੂੰ ਸਾਰੇ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ, ਇਕੱਲੇ ਇਕੱਲੇ ਕਸਬੇ ਦੇ, ਸ਼ਹਿਰ ਦੇ ਲੋਕ ਪਿਆਰੇ ਨੇ। ਮੇਰੇ ਲਈ ਕੋਈ ਐ ਹੋਰ ਅੱਖ ਨਹੀਂ ਹੈਗੀ ਮੈਂ ਕਿਸੇ ਖਾਸ ਬੰਦੇ ਦੇ ਜਵਾਕਾਂ ਨੂੰ ਕਿਸੇ ਹੋਰ ਅੱਖ ਨਾਲ ਦੇਖਾਂ ਤੇ ਉਹਨਾਂ ਗਰੀਬਾਂ ਨੂੰ ਜਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਜਿਹੜੇ ਉੱਡਣਾ ਚਾਹੁੰਦੇ ਆ ਅਸਮਾਨਾਂ ਤੇ, ਤੇ ਉਹਨਾਂ ਨੂੰ ਮੈਂ ਕਿਸੇ ਹੋਰ ਅੱਖ ਨਾਲ ਦੇਖਾਂ, ਇਹ ਹੋ ਨਹੀਂ ਸਕਦਾ।
ਤੇ ਮੈਂ ਤਾਂ ਬਚਪਨ ਤੋਂ ਇੱਥੇ ਮੈਸਾਂ ਵੀ ਚਾਰਦੇ ਰਹੇ ਹਾਂ, ਇੱਥੇ ਸਾਈਕਲ ਤੇ ਐਸੇ ਆਹੀ ਸੜਕ ਹੁੰਦੀ ਸੀ, ਉਹ ਤਾਂ ਹੋਰ ਸੜਕ ਹੁੰਦੀ ਨਹੀਂ ਸੀ, ਸਕੂਲ ਵੀ ਜਾਂਦੇ ਰਹੇ ਹਾਂ। ਤੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਏਕਾ ਰੱਖੋ, ਜਵਾਕਾਂ ਨੂੰ ਪੜ੍ਹਾ ਲਓ, ਕਿਉਂਕਿ ਜ਼ਮੀਨਾਂ ਨੇ ਘਟਣਾ ਹੈ। ਜੇ ਕੋਈ ਬੰਦਾ ਘਰ 'ਚ ਜ਼ਮੀਨ ਨਹੀਂ ਵੀ ਵੇਚੂਗਾ ਤਾਂ ਦੋ ਭਾਈਆਂ 'ਚ ਤਾਂ ਵੰਡੀ ਜਾਊਗੀ ਨਾ, ਫਿਰ ਗਾਂਹ ਉਹਨਾਂ ਦੇ ਬੱਚੇ ਹੋਣਗੇ, ਉਹਨਾਂ 'ਚ ਫੇਰ ਦੋ ਦੋ ਤਿੰਨ ਤਿੰਨ ਹਿੱਸਿਆਂ 'ਚ ਵੰਡੀ ਜਾਊਗੀ। ਉਹ ਵਿੱਘਿਆਂ ਤੇ ਆ ਗਈ, ਹੁਣ ਕਿੱਲਿਆਂ ਤੋਂ ਚੱਲੀ ਹੋਈ ਸੀ, ਹੁਣ ਵਿੱਘਿਆਂ ਤੇ ਆ ਗਈ। ਇਹ ਕਿੱਥੇ, ਇਹਦੇ ਵਾਸਤੇ ਆਪਾਂ ਨੂੰ ਇਹੀ ਹੈ ਕਿ ਜਵਾਕਾਂ ਨੂੰ ਪੜ੍ਹਾ ਲਓ, ਕੁਆਲਿਟੀ ਐਜੂਕੇਸ਼ਨ ਪੰਜਾਬ 'ਚ ਅਵੇਲੇਬਲ ਹੈ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਤੇ ਲਾਈਏ ਤੇ ਦੁਨੀਆ ਤਰੱਕੀ ਕਰਦੀ। ਅਮਰੀਕਾ ਕੈਨੇਡਾ 'ਚ ਕਿਹੜਾ ਖੇਤੀ ਹੁੰਦੀ ਹੈ ਜੀ, ਬਰਫ਼ ਹੀ ਪਈ ਰਹਿੰਦੀ ਹੈ 6-6 ਮਹੀਨੇ। ਆਪਾਂ ਫੇਰ ਵੀ 40-40 ਲੱਖ ਦੇ ਕੇ ਉਧਰ ਨੂੰ ਜਾਂਦੇ ਹਾਂ, ਕਿਉਂਕਿ ਉਹਨਾਂ ਨੇ ਆਪਦੇ ਜਵਾਕ ਪੜ੍ਹਾ ਲਏ ਜੀ। ਉਹਨਾਂ ਨੇ ਜਵਾਕਾਂ ਨੂੰ ਜ਼ਮੀਨਾਂ ਤੋਂ ਜਾਂ ਕਿਸੇ ਜਿਵੇਂ ਉਹ ਖੇਤੀ ਤੇ ਡਿਪੈਂਡਡ ਆ, ਠੀਕ ਹੈ ਖੇਤੀ ਵੀ ਰਹੂਗੀ, ਸਾਡਾ ਜੱਦੀ ਪੁਸ਼ਤੀ ਕਿੱਤਾ ਸਾਡਾ, ਗੁਰੂ ਸਾਹਿਬ ਨੇ ਸਾਨੂੰ ਆਪ ਗੁਰੂ ਸਾਹਿਬ ਨੇ ਖੇਤੀ ਕੀਤੀ ਜ਼ਿੰਦਗੀ ਦੇ ਆਖਰੀ 16 ਸਾਲ ਕਰਤਾਰਪੁਰ ਸਾਹਿਬ 'ਚ, ਉਹ ਸਾਡਾ ਜੱਦੀ ਪੁਸ਼ਤੀ ਸਾਡੇ ਖੂਨ 'ਚ ਹੈ। ਪਰ ਨਾਲ ਨਾਲ ਕੋਈ ਹੋਰ ਕਿੱਤੇ, ਕੋਈ ਹੋਰ ਨੌਕਰੀਆਂ। ਅੱਜ ਮੈਂ ਹੁਣ ਭੈਣ ਜੀ ਚੁੱਪ ਕਰ ਦਿਓ, ਹਾਂ ਸੁਣ ਲਓ, ਮੈਂ ਮਿਲ ਕੇ ਜਾਊਂਗਾ।
ਸਾਰਿਆਂ ਨੂੰ ਮਿਲਣਗੇ ਮੁੱਖ ਮੰਤਰੀ ਸਾਹਿਬ, ਪੂਰੀ ਕਿਤੇ ਨਹੀਂ ਜਾਂਦੇ, ਬੜਾ ਸੁਣਨ ਦੀ ਕਿਰਪਾ ਕਰੋ, ਸਾਰੇ ਨਗਰ ਨੂੰ ਬੇਨਤੀ ਹੈ।
ਹਾਂਜੀ, ਸੋ ਮੈਂ ਇਹੀ ਕਹਿਣਾ, ਅੱਜ ਮੈਂ 559 ਮਿੰਨੀ ਬੱਸਾਂ ਦੇ ਪਰਮਿਟ ਦੇ ਕੇ ਆਇਆ। ਪਹਿਲਾਂ ਆਪਣੇ ਬੱਸ ਆਉਂਦੀ ਹੁੰਦੀ ਸੀ, ਚਲੋ ਪਹਿਲਾਂ ਤਾਂ ਇੱਥੋਂ ਹੀ ਮੁੜ ਜਾਂਦੀ ਹੁੰਦੀ ਸੀ ਉਹ, ਹੁਣ ਤਾਂ ਪੁਲ ਵੀ ਬਣ ਗਿਆ, ਹੁਣ ਤਾਂ ਇੱਧਰ ਨੂੰ ਵੀ ਸੜਕ ਬਣ ਗਈ ਹੀਰੋ ਵਾਲੇ ਪਾਸੇ ਨੂੰ, ਹੁਣ ਤਾਂ ਵੀਰ ਵਾਲੇ ਢਾਬੇ ਵਾਲੇ ਪਾਸੇ ਵੀ ਸੜਕ ਬਣ ਗਈ। ਬੱਸਾਂ ਦੇ ਹਾਰਨ ਮਾਰੇ ਤੇ ਚਾਹ ਧਰਦੇ ਹੁੰਦੇ ਸੀ ਆਪਾਂ ਵੀ ਤਿੰਨ ਵਾਲੀ ਆ ਗਈ, ਚਾਹ ਧਰ ਲਓ। ਅੱਜ ਮੈਂ ਕਹਿ ਕੇ ਆਇਆ ਉਹਨਾਂ ਨੂੰ, ਮੈਂ ਕਿਹਾ ਟਾਈਮ ਤੇ ਆਇਆ ਕਰੋ, ਐਵੇਂ ਨਾ ਚਾਹ ਲੇਟ ਕਰਾ ਦਿਓ ਲੋਕਾਂ ਦੀ। ਹੁੰਦਾ ਸੀ ਨਾ ਆਪਣੇ ਤਿੰਨ ਵਾਲੀ ਆ ਗਈ। ਸੋ ਇਸ ਕਰਕੇ ਉਹ ਰਿਵਾਜ ਹੀ ਖਤਮ ਕਰਤਾ ਜੀ। ਟਰਾਲੀਆਂ ਤੇ ਲਮਕ ਲਮਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਅਸੀਂ ਬੱਸਾਂ ਲਾਵਾਂਗੇ, ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ। ਬੱਸਾਂ 'ਚ ਕੀ ਹੈ, ਡਰਾਈਵਰ ਕਨੈਕਟਰਾਂ ਨੂੰ ਕੰਮ ਮਿਲੂਗਾ, ਸਪੇਅਰ ਪਾਰਟ ਵਾਲੇ ਕਿੰਨਿਆਂ ਨੂੰ ਕੰਮ ਮਿਲੂਗਾ, ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜਪਸ਼ਨ ਹੋਊਗੀ, ਸਰਕਲ ਘੁੰਮੂਗਾ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ, ਸਰਕਾਰ ਤੁਹਾਨੂੰ ਸਹਾਇਤਾ ਦੇਊਗੀ, ਸਰਕਾਰ ਤੁਹਾਨੂੰ ਦੱਸੂਗੀ ਕਿ ਕਿਵੇਂ ਕੰਮ ਕਰਨਾ ਹੈ, ਕਿਹੜੀਆਂ ਸਕੀਮਾਂ ਨੇ ਜਿਹਦੇ 'ਚ ਤੁਸੀਂ ਕੰਮ ਕਰ ਸਕਦੇ ਹੋ।
ਸੋ ਮੈਨੂੰ ਬੜੀ ਖੁਸ਼ੀ ਹੈ ਆਪਦੇ ਪਿੰਡ ਆ ਕੇ। ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ, ਮੈਂ ਕੋਈ ਪਿੰਡ 'ਚ ਕਦੇ ਮੈਂ ਭਾਸ਼ਣ ਨਹੀਂ ਦਿੰਦਾ। ਆਪਦੇ ਪਿੰਡ ਸਾਰੇ ਤੁਸੀਂ ਸਿਆਣੇ ਹੀ ਹੋ, ਤੇ ਬਸ ਇਹੀ ਕਹੂੰਗਾ ਕਿ ਜੇ ਮੌਕਾ ਮਿਲਿਆ, ਪ੍ਰਮਾਤਮਾ ਨੇ ਦਿੱਤਾ ਹੈ, ਤਾਂ ਉਸ ਮੌਕੇ ਨੂੰ ਇਸ ਕਰਕੇ ਉਠਾਈਏ ਕਿ ਫਾਇਦਾ ਇਹਦਾ ਕਿ ਆਪਾਂ ਤਰੱਕੀਆਂ ਕਰੀਏ। ਕੋਈ ਇਹ ਨਹੀਂ ਹੈਗਾ ਕਿ ਇਕੱਲੇ ਇਕੱਲੇ ਇਸ ਪਿੰਡ ਨੂੰ ਹੀ ਹੈ। ਮੈਂ ਧਰਮਗੜ੍ਹ ਨੂੰ, ਮੈਂ ਗੰਡੂਆਂ ਨੂੰ, ਫਤਿਹਗੜ੍ਹ ਨੂੰ, ਬਾਟਿਆਂ ਵਾਲੇ ਨੂੰ, ਗੜੱਦੀ ਨੂੰ, ਦੋਦੜੇ ਨੂੰ, ਭਾਦੜੇ ਨੂੰ, ਇਧਰੋਂ ਝਾੜੋਂ, ਵੀਰ, ਸ਼ੇਰੋਂ, ਢਹਿ ਜਿੱਥੇ ਜਿੱਥੇ ਮਰਜ਼ੀ ਵਾਲੇ ਆ ਜਾਣ, ਮੇਰੇ ਵਾਸਤੇ ਸਾਰੇ ਇੱਕੋ ਹੀ ਨੇ। ਮੇਰੇ ਵਾਸਤੇ ਸਾਰੇ ਇੱਕੋ ਹੀ, ਆਪਣੇ ਰਿਸ਼ਤੇਦਾਰੀਆਂ ਨੇ ਸਾਰਿਆਂ ਨਾਲ, ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਕਿੱਡਾ ਕੁ ਪੰਜਾਬ, ਐਡਾ ਕੁ punjab ਹੈ ਜੀ। 3 ਘੰਟਿਆਂ 'ਚ ਸਾਰਾ ਕਾਰ ਤੇ punjab ਮੁੱਕ ਜਾਂਦਾ, ਜਦੋਂ ਨੂੰ ਮਰਜ਼ੀ ਤੁਰ ਜਾਓ, 3 ਘੰਟਿਆਂ ਦਾ punjab ਹੈ। ਸੋ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਮੈਨੂੰ ਪੂਰੀ ਦੁਨੀਆ ਦੇ ਵਿੱਚ ਬੜੇ ਬੜੇ ਲੀਡਰ ਮਿਲਦੇ ਆ, ਬੜੇ ਬੜੇ ਮੰਤਰੀ ਮਿਲਦੇ ਆ, ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ। ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ ਕਿ ਜਦੋਂ ਮੈਂ ਪਿੰਡ ਦਾ ਨਾਂ ਲੈ ਦਿੰਦਾ ਤਾਂ ਤੁਹਾਡਾ ਵੀ ਕੱਦ ਵੱਧ ਜਾਂਦਾ, ਤਾਂ ਤੁਸੀਂ ਵੀ ਕਹਿੰਦੇ ਵੀ ਹਾਂ ਸਾਡਾ ਭਾਈ, ਸਾਡਾ ਮੁੰਡਾ, ਸਾਡਾ ਜਵਾਕ ਹੈ। ਇਹੀ ਫਰਕ ਹੈ। ਆ ਕੱਲ੍ਹ ਦਾ ਟੀਵੀ ਤੇ ਚੱਲੀ ਜਾਂਦਾ, ਕੱਲ੍ਹ ਨੂੰ ਸਤੌਜ ਜਾਣਗੇ ਮੁੱਖ ਮੰਤਰੀ। ਮੈਂ ਕਿਹਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ, ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਕਹਿੰਦੇ ਹੁੰਦੇ ਆ ਪਿੰਡ 'ਚ, ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਕੱਢਤਾ ਬਈ। ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ, ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ, ਮੱਖਣ ਖੇਡਦਾ ਬਹੁਤ ਵਧੀਆ ਹੈ ਨਾ। ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ 'ਚ ਜਾ ਰਿਹਾ, ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ, ਤੇ ਜਿੱਧਰ ਵੀ ਮੌਕਾ ਮਿਲਦਾ ਜਵਾਕ ਦਾ, ਜਿੱਧਰ ਨੂੰ ਮਨ ਹੈਗਾ ਉਹਨੂੰ ਉੱਧਰ ਤਰੱਕੀ ਕਰਨ ਦਿਓ। ਮੈਨੂੰ ਉਮੀਦ ਹੈ ਕਿ ਇਹ ਜਿਹੜੇ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ, ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ 1 ਇਲਾਕਾ ਬਣ ਜੂਗਾ। ਫੌਜ ਦੇ ਵਿੱਚ ਕੀ ਹੁੰਦਾ, ਜਦੋਂ ਫੌਜ 'ਚ ਪਰੇਡ ਹੁੰਦੀ ਹੈ ਨਾ, ਜਿਹੜਾ ਸਭ ਲਾਈਨ 'ਚ ਜਾਂਦੇ ਨੇ ਉਹ ਪਰੇਡ ਦੇ ਵਿੱਚ, ਜਿਹੜਾ ਸਭ ਤੋਂ ਅੱਗੇ ਹੁੰਦਾ, ਸਾਰੇ ਜਾਣਿਆਂ ਦੀ ਨਿਗਾਹ ਉਹ 'ਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜੀ ਹੋਣਾ ਇਹਨਾਂ ਦਾ, ਇਹ ਸਭ ਤੋਂ ਵਧੀਆ ਜਵਾਨ ਹੋਣਾ ਜਿਹੜਾ ਮੂਹਰੇ ਲਾਇਆ ਵੀ ਇਹਦੀ ਚੜ੍ਹਾਈ ਹੈ। ਸਭ ਤੋਂ ਜਿਹੜਾ ਮਗਰ ਹੁੰਦਾ ਉਹਦੇ ਵੱਲ ਹੋਰ ਹੀ ਤਰ੍ਹਾਂ ਹੀ ਦੇਖਦੇ ਹੁੰਦੇ ਨੇ ਵੀ ਇਹ ਤਾਂ ਯਾਰ ਰਿਹਾ ਖੁਆ ਜਿਹਾ ਹੈਗਾ ਕੰਮ, ਵੀ ਇਹਦਾ ਮਗਰ ਲਾਏ ਨੇ। ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ, ਉਹ ਸਾਰੇ ਐਂ ਮੁੜ ਜਾਂਦੇ ਨੇ। ਉਹ ਜਿਹੜਾ ਸਭ ਤੋਂ ਮਗਰਲਾ ਹੁੰਦਾ ਮੂਹਰੇ ਹੋ ਜਾਂਦਾ, ਉਹ ਜਾਂਦਾ ਹੁੰਦਾ, ਫਿਰ ਉਹਦੇ ਕਨੀ ਦੇਖੀ ਜਾਂਦੇ ਨੇ, ਉਹ ਆ ਓਏ, ਉਹ ਮੇਨ ਆ ਉਹ ਇਹਨਾਂ ਦਾ। ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਗਰ ਲਾਈ ਰੱਖਿਆ ਵੀ ਮਗਰ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਚਾਨਕ 2022 ਚ punjab ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ, ਪਿੱਛੇ ਮੁੜ, ਆਪਣਾ ਪਿੰਡ ਮੂਹਰੇ ਆ ਗਿਆ।
ਆਪਣਾ ਪਿੰਡ ਹੁਣ ਸਭ ਤੋਂ ਮੂਹਰੇ ਆ ਗਿਆ, ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦੇ ਨੇ, ਆਹ ਪਿੰਡ ਆ, ਉਹ ਨੇ ਪਾਇਆ ਨੇ, ਆਹ ਫੇਰੂ ਵਾਲੇ ਵਾਲਾ ਖੇਤ ਆ, ਨਾਲੇ ਵਾਲਾ ਆ, ਕੱਸੀ ਵਾਲੇ ਆ, ਛੱਪੜ ਵਾਲੇ, ਢਾਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ। ਇਹ ਇੱਕ ਮਤਲਬ ਕੁਦਰਤ ਹੈ ਜੀ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਆਪਣੇ ਕਹਿੰਦੇ ਆ ਸਿਆਣੇ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ। ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ। ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਹਤਬਾਰ ਸੱਜਣ ਖੜੇ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ, ਧਰਮਗੜ੍ਹ ਤੋਂ, ਜਗੇਪਲ ਤੋਂ, ਔਰ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਉਹਦਾ ਹੁਣ ਉਹ ਤੋਂ ਵੱਡੇ ਵੱਡੇ ਚੈਨਲਾਂ 'ਤੇ ਚੱਲੀ ਜਾਂਦਾ, ਕਹਿੰਦੇ ਇੱਕ ਵੋਟ ਕੌਣ ਪਾ ਗਿਆ। ਮੈਂ ਕਿਹਾ ਯਾਰ ਮੈਂ ਜਾਨਾ ਕੱਲ੍ਹ ਨੂੰ ਪਿੰਡ, ਐਵੇਂ ਨਾ ਲੜ ਪੈਣ, ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਿਆਂ ਤੇ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਕਦੀ ਤਾਂ ਕੋਈ ਨਹੀਂ, ਚਲੋ ਹੈ ਨਾ, ਕੁਛ ਨਹੀਂ, ਕਿਸੇ ਹਰੇਕ ਦਾ ਹੱਕ ਹੈ ਹਰੇਕ ਦਾ, ਪਰ ਐਂ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ। ਟੀਵੀ 'ਤੇ ਮੈਂ ਕੱਲ੍ਹ ਦੇਖ ਰਿਹਾ ਸੀ, ਅੱਜ ਵੀ ਸਵੇਰੇ ਮੈਨੂੰ ਪੱਤਰਕਾਰਾਂ ਦੇ ਫੋਨ ਆਏ ਸੀ, ਕਹਿੰਦੇ ਜੀ ਬੰਦਾ ਲੱਭਿਆ ਉਹ, ਮੈਂ ਕਿਹਾ ਜੀ ਇਹ ਜਾਂਚ ਜਾਰੀ ਹੈ। ਮੈਂ ਕੋਈ ਗਲਤੀ ਗੁਲਤੀ ਨਾਲ ਹੀ ਪਾ ਗਿਆ ਹੋਣਾ, ਨਹੀਂ ਸਾਡੇ ਤਾਂ ਨਹੀਂ ਹੈਗਾ ਇਹੋ ਜਿਹਾ ਕੋਈ, ਹੈ ਨਾ, ਚਲੋ ਕੋਈ ਨਹੀਂ। ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਔਰ ਆਲੇ ਦੁਆਲੇ ਦੇ ਪਿੰਡਾਂ ਨੂੰ, ਰਿਸ਼ਤੇਦਾਰੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਦੱਸੋ, ਪੜ੍ਹੋ, ਨੰਬਰ ਲਓ, ਨੌਕਰੀਆਂ ਲਓ, ਤਰੱਕੀਆਂ ਕਰੋ। ਇੱਕ ਨੌਕਰੀ ਮਿਲ ਗਈ ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ, ਉਦੋਂ ਗਾਹਾਂ ਵਾਲੀ ਨੌਕਰੀ ਵਾਸਤੇ ਪੜ੍ਹਨਾ ਸ਼ੁਰੂ ਕਰ ਦਿਓ, ਉਹ ਮਿਲ ਜੂਗੀ, ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦਿਓ, ਉੱਥੇ ਉਹਨੂੰ ਮਿਲ ਜੂਗੀ। ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ, 58,000 ਨੌਕਰੀਆਂ ਹੁਣ ਤੱਕ ਦੇ ਚੁੱਕੇ ਹਾਂ। ਪਾਣੀ ਆ ਗਿਆ ਕੱਸੀਆਂ ਦਾ, ਉਹੀ ਪਾਣੀ ਹੈ ਗੁਲਾਬ ਜਿਹ 'ਚ ਪਹਿਲਾਂ ਉੱਥੇ ਨਹਾਉਂਦੇ ਹੁੰਦੇ ਸੀ, ਹੈ ਨਾ। ਹਾਂਜੀ ਮਿੰਦੂ ਜੀ, ਇੱਥੇ ਦੱਸ ਦਿਓ, ਕੋਈ ਨਹੀਂ ਦੱਸ ਨਹੀਂ, ਖੜ ਕੇ ਦੱਸ ਦੇ। ਹਾਂ ਆ ਜਾਊਗਾ ਇਧਰ ਵੀਰ ਵਾਲੇ ਪਾਸੇ ਹੈ। ਕਾਹਦੀ ਐਨਓਸੀ ਹੈ? ਕਾਹਦੀ ਐਨਓਸੀ ਹੈ? ਹੋ ਗਿਆ ਜੀ, ਹੋ ਗਿਆ ਕੰਮ ਤੁਹਾਡਾ, ਲੈ ਲਈ ਤੁਹਾਡੇ ਤੋਂ। ਕੀ ਬਣਾ ਦੀ? ਅੱਛਾ ਹਾਂ, ਉਹ ਕਰ ਰਹੇ ਹੋ, ਉਹ ਬਹੁਤ ਸਾਰੇ ਪਿੰਡਾਂ 'ਚ ਬਣਾਉਣ ਲੱਗੇ। ਖੁਸ਼ੀ ਗਮੀ ਦੇ ਫੰਕਸ਼ਨ ਕਰਨ ਵਾਸਤੇ ਪੈਲਸ ਬਣਾਵਾਂਗੇ, ਜਿਹਦੇ 'ਚ ਕੋਈ ਭੋਗ ਪਾਉਣਾ ਕਿਸੇ ਨੇ। ਇਹਨਾਂ ਵਾਸਤੇ ਮੈਂ ਮੁੱਖ ਮੰਤਰੀ ਨਹੀਂ ਹੈਗਾ ਜੀ, ਇਹਨਾਂ ਵਾਸਤੇ ਮੈਂ ਇਹਨਾਂ ਦਾ ਕਿਸੇ ਦਾ ਪੁੱਤ ਆ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਾ, ਇਹ ਤਾਂ ਸਾਡੇ ਪਿੰਡ ਦੇ।
ਜਦੋਂ ਇਹ ਪਿੰਡ ਆਉਣੇ ਬੜਾ ਪਿਆਰ ਮਿਲਦਾ। ਤੁਸੀਂ ਕਿਹਾ ਕਿ ਅੱਜ ਵੀ ਰਾਜਨੀਤਿਕ ਭਾਸ਼ਣ ਤੁਸੀਂ ਨਹੀਂ ਦੇਣਾ ਆਮ ਲੋਕਾਂ ਨੂੰ।
ਮੈਂ ਇੱਥੇ ਭਾਸ਼ਣ ਨਹੀਂ ਦਿੰਦਾ, ਨਾ ਹੀ ਮੈਂ ਇੱਥੇ ਵੋਟਾਂ ਮੰਗਾਂ ਆਇਆ। ਆਪ ਹੀ ਪਿੰਡ ਦੇ ਲੋਕ ਤਾਂ ਨਾਲ ਹੀ ਸਾਥ।
ਸਰ, ਮੈਗਾ ਪੀਟੀਐਮ ਤੇ ਸਰ, ਮੈਗਾ ਪੀਟੀਐਮ ਤੇ ਇਲਜ਼ਾਮ ਲੱਗੇ ਨੇ ਕਿ ਉਹਦੇ 'ਚ ਪੀਆਰ ਐਕਸਰਸਾਈਜ਼ ਹੈ, ਉਹਦੇ ਵਿੱਚ ਜਿਹੜਾ ਪੇਰੈਂਟਸ ਨੂੰ 4 ਰੁਪਏ ਦਾ ਬੁੱਕਲੈਟ ਦੇਣਾ ਹੈ।
ਮਨਰੇਗਾ ਨੂੰ ਦੇਖ ਕੇ ਕਿਵੇਂ ਦੇਖਦੇ ਹੋ? ਨਾਮ
ਦੇਖੋ, 20 ਤਰੀਕ ਨੂੰ ਮੈਗਾ ਪੀਟੀਐਮ ਹੈ। ਬੱਚਿਆਂ ਦੀ ਪਰਫਾਰਮੈਂਸ ਬਾਰੇ ਮਾਪਿਆਂ ਨੂੰ ਪੁੱਛਣ ਦਾ ਹੱਕ ਵੀ ਹੈ ਤੇ ਫਰਜ਼ ਵੀ ਹੈ। ਉਹ ਜਾਣ, ਪੁੱਛਣ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਬੱਚੇ ਬਾਰੇ ਕੀ ਰਾਏ ਰੱਖਦੇ ਨੇ, ਤੇ ਟੀਚਰਾਂ ਨੂੰ ਵੀ ਪਤਾ ਲੱਗੂਗਾ ਕਿ ਸਕੂਲ ਤੋਂ ਬਾਹਰ ਜਾ ਕੇ ਬੱਚਾ ਕਿਹੜੇ ਮਾਹੌਲ 'ਚ ਰਹਿੰਦਾ ਹੈ, ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਬੱਚਾ ਸਕੂਲ ਆ ਕੇ ਕਿਹੜੇ ਮਾਹੌਲ 'ਚ ਪੜ੍ਹ ਰਿਹਾ ਹੈ। ਸੋ ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੀਟੀਐਮ ਹੁੰਦੀ ਨਹੀਂ ਸੀ। ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ 'ਚ ਮਾਪੇ ਜਿਹੜੇ ਨੇ ਉਹ ਜ਼ਰੂਰ ਟਾਈਮ ਕੱਢਣ ਆਪਣੇ ਬੱਚੇ ਦੇ ਫਿਊਚਰ ਵਾਸਤੇ ਤੇ ਹੌਸਲਾ ਵਧਾਉਣ ਵਾਸਤੇ।
ਸਰ, ਉਹਦੇ 'ਚ ਉਹ ਕਹਿ ਰਹੇ ਨੇ ਵੀ ਉਹਦੇ ਕਹਿ ਰਹੇ ਨੇ।
ਸਰ, ਮਨਰੇਗਾ ਦਾ ਨਾਮ ਚੇਂਜ ਕੀਤਾ ਗਿਆ।
ਇਕੱਲੇ ਨਾਮ, ਤੁਸੀਂ ਨਾਮ ਤੇ ਕਿਉਂ ਖੜੇ ਹੋ? ਮਨਰੇਗਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ। ਉਹ ਕਹਿੰਦੇ 125 ਦਿਨ ਕਰ ਦਾਂਗੇ, ਪਰ ਕੰਮ ਬੰਦ ਕਰਤੇ ਸਾਰੇ। ਟੋਬਾ ਨਹੀਂ ਤੁਸੀਂ ਬਣਾ ਸਕਦੇ, ਖਾਲ ਨਹੀਂ, ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ, ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ। ਫਿਰ ਕਿੱਥੇ ਕਿੱਥੇ ਕਰਾਉਂਗੇ ਕੰਮ ਉਹਨਾਂ ਤੋਂ? ਤੇ 40% ਕਹਿੰਦੇ ਸਟੇਟ ਦੇਊਗੀ, ਪਹਿਲਾਂ 10% ਸੀ। ਸੋ ਇਹ ਤਾਂ ਇੱਕ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦਾ ਹੀ ਹੈ। ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ। ਇਹਨਾਂ ਕੀ ਲੈਣਾ ਨਾਮ ਤੋਂ? ਇਹਨਾਂ ਨੂੰ ਪੁੱਛ ਕੇ ਦੇਖੋ, ਨਾਮ ਤੋਂ ਕੀ ਲੈਣਾ ਇਹਨਾਂ ਨੇ? ਇਹਨਾਂ ਨੂੰ ਕੰਮ ਨਾਲ ਮਤਲਬ ਹੈ ਕਿ ਸਾਨੂੰ ਦਿਹਾੜੀ ਮਿਲ ਜੂਗੀ। ਪਹਿਲਾਂ 100 ਦਿਨ ਤੱਕ ਕਦੇ ਪੂਰਾ ਹੋਇਆ ਨਹੀਂ, 125 ਕਿਵੇਂ ਕਰ ਦੋਗੇ? ਉਤੋਂ ਕੰਮਾਂ ਤੇ ਪਾਬੰਦੀ ਲਾਤੀ। ਹਮੇਸ਼ਾ ਕੁਹਾੜੀ ਜਿਹੜੀ ਹੈ ਉਹ ਗਰੀਬਾਂ ਤੇ ਹੀ ਚੱਲਦੀ ਹੈ। ਪਹਿਲਾਂ ਅਗਨੀਵੀਰ ਕੀਤਾ ਇਹਨਾਂ ਨੇ ਵੀ ਫੌਜ ਦੇ ਵਿੱਚ ਅਗਨੀਵੀਰ 3 ਸਾਲਾਂ ਵਾਸਤੇ, 3 ਸਾਲਾਂ ਬਾਅਦ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ। ਕੀ ਕਰੋਗੇ ਤੁਸੀਂ?
ਮਾਨ ਸਾਹਿਬ, ਹੋਰ ਵੀ ਬਿੱਲ ਆ ਰਹੇ ਨੇ, ਬਿੱਲ ਬਿੱਲ ਆ ਰਹੇ ਆ, ਉਸ ਦਾ ਕਿਸਾਨ ਵੀ ਵਿਰੋਧ ਕਰ ਰਹੇ।
ਵਿਰੋਧ ਕਰਾਂਗੇ। Punjab ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ। ਜਿਹੜਾ ਵੀ Punjab ਦਾ ਵਿਰੋਧੀ ਬਿੱਲ ਹੈ, Punjab ਦੇ ਹੱਕ ਜਿਹਦੇ ਨਾਲ ਲਤਾੜੇ ਜਾਂਦੇ ਹੋਣ, Punjab ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਖਤਮ ਹੁੰਦੇ ਹੋਣ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ।